All2news channel ਦੇ ਵਿੱਚ ਤੁਹਾਡਾ ਸਵਾਗਤ। 22 ਬਟਾਲੀਅਨ ਦੇ ਅਲਰਟ ਬੀਐਸਐਫ ਜਵਾਨਾਂ ਦੇ ਰਾਤ ਕਰੀਬ 9:15 ਵਜੇ ਸੈਕਟਰ amritsar ਦੇ BOP Rania ਦੇ ਖੇਤਰ ਦੇ ਵਿੱਚ ਇੱਕ ਆਕਟਾਕਾਪਟਰ ਯਾਨੀ ਕਿ 8 ਪ੍ਰੋਪੈਲਰ ਵਾਲਾ ਡਰੋਨ ਗੋਲੀ ਮਾਰ ਕੇ ਥੱਲੇ ਸੁੱਟ ਲਿਆ ਤੇ ਡਰੋਨ ਘੁਸਪੈਠ ਦੀ ਕੋਸ਼ਿਸ਼ ਨੂੰ ਨਾਕਾਮ ਵੀ ਕਰ ਦਿੱਤਾ। ਡਰੋਨ ਦਾ ਲਗਭਗ 12 ਕਿਲੋ ਭਾਰ ਦੱਸਿਆ ਜਾ ਰਿਹਾ ਹੈ। ਬੀਐਸਐਫ ਦੀ ਗੋਲੀਬਾਰੀ ਕਾਰਨ 2 ਪ੍ਰੋਪੈਲਰ ਉਹਦੇ ਨੁਕਸਾਨੇ ਗਏ ਨੇ। ਇਹ ਸਰਹੱਦ ਤੇ ਪਿਛਲੇ 2 ਦਿਨਾਂ ਦੇ ਵਿੱਚ ਦੂਜੀ ਘਟਨਾ ਹੈ। ਇਸ ਤਰ੍ਹਾਂ ਦੀ ਇੱਕ ਘਟਨਾ ਸ਼ੁੱਕਰਵਾਰ ਨੂੰ ਬੀਐਸਐਫ ਨੇ amritsar ਜ਼ਿਲ੍ਹੇ ਦੇ ਅਜਨਾਲਾ ਸਬ ਡਿਵੀਜ਼ਨ ਅਧੀਨ ਪੈਂਦੇ ਪਿੰਡ ਪੈਣੀ ਗਿੱਲ ਨੇੜੇ ਭਾਰਤੀ ਖੇਤਰ ਵਿੱਚ ਘੁਸਪੈਠ ਕਰਨ ਵਾਲੇ ਇੱਕ ਡਰੋਨ ਨੂੰ ਡੇਗ ਕੇ ਕੀਤੀ ਸੀ ਤੇ ਉਹ ਘਟਨਾ ਸਵੇਰੇ 4:30 ਵਜੇ ਦੇ ਕਰੀਬ ਵਾਪਰੀ ਸੀ, ਪਰ ਇਹ ਘਟਨਾ ਰਾਤੀ 9:15 ਵਜੇ ਦੇ ਕਰੀਬ ਵਾਪਰੀ ਹੈ ਤੇ ਇਸ ਡਰੋਨ ਦੇ ਨਾਲ ਇੱਕ ਖੇਪ ਵੀ ਬਰਾਮਦ ਕੀਤੀ ਹੈ, ਜਿਸ ਦੇ ਵਿੱਚ 2 ਪੈਕੇਟ ਦੱਸੇ ਜਾ ਰਹੇ ਨੇ ਤੇ ਉਹਨਾਂ ਦਾ ਭਾਰ 2 ਕਿਲੋ ਦੱਸਿਆ ਜਾ ਰਿਹਾ ਹੈ। ਪਰ ਪੂਰੀ ਡਿਟੇਲ ਤੇ ਪੂਰਾ ਵੇਰਵਾ ਬੀਐਸਐਫ ਆਉਣ ਵਾਲੇ ਸਮੇਂ ਦੇ ਵਿੱਚ ਦੇਵੇਗੀ। ਸਾਡਾ ਪੜੋਸੀ ਦੇਸ਼ ਪਾਕਿਸਤਾਨ ਆਪਣੇ ਮਾੜੇ ਮਨਸੂਬਿਆਂ ਦੇ ਵਿੱਚ ਇੱਕ ਵਾਰੀ ਫੇਰ ਫੇਲ ਹੋ ਗਿਆ ਤੇ 22 ਬਟਾਲੀਅਨ ਦੇ ਬੀਐਸਐਫ ਜਵਾਨਾਂ ਨੇ ਬਹਾਦਰੀ ਤੇ ਫੁਰਤੀ ਦਿਖਾਉਂਦੇ ਹੋਏ ਪਾਕਿਸਤਾਨ ਦੇ ਨਾਪਾਕ ਇਰਾਦਿਆਂ ਨੂੰ ਚਕਨਾਚੂਰ ਕਰ ਦਿੱਤਾ ਹੈ। ਜ਼ਿਕਰਯੋਗ ਹੈ ਕਿ ਪਿਛਲੇ 10 ਮਹੀਨਿਆਂ ਦੇ ਵਿੱਚ ਡਰੋਨ ਰਾਹੀਂ ਘੁਸਪੈਠ ਦੇ ਬਹੁਤ ਜ਼ਿਆਦਾ ਮਾਮਲੇ ਵੱਧ ਗਏ ਨੇ, ਭਾਵੇਂ ਸਾਡੀ ਬੀਐਸਐਫ ਇਹਨਾਂ ਸਾਜ਼ਿਸ਼ਾਂ ਨੂੰ ਖਤਮ ਕਰਨ ਦੇ ਵਿੱਚ ਕਾਮਯਾਬ ਰਹੀ ਹੈ।